ਲਓ ਜੀ, ਅੱਜ ਤੁਹਾਨੂੰ ਦੱਸਾਂਗੇ ਕੱਚੇ ਤੇਲ ਤੋਂ ਕੀ ਕੀ ਤਿਆਰ ਕਰਿਆ ਜਾਂਦਾ ਤੇ ਪੈਟਰੋਲ ਕਿਵੇਂ ਤਿਆਰ ਹੁੰਦਾ। ਜਦੋਂ ਕੱਚਾ ਤੇਲ ਕੱਢਿਆ ਜਾਂਦਾ ਤੇ ਕਾਫੀ ਜ਼ਿਆਦਾ ਚਿਪਚਿਪਾ ਹੁੰਦਾ ਤੇ ਕਾਫੀ ਜ਼ਿਆਦਾ ਗਾੜ੍ਹਾ ਹੁੰਦਾ। ਫਿਰ ਇਹਨੂੰ ਤਿੰਨ ਸੌ ਸੱਤਰ ਡਿਗਰੀ ਸੈਲਸੀਅਸ ਤੇ ਪਕਾਇਆ ਜਾਂਦਾ। ਉਹਦੇ ਬਾਅਦ ਇੱਕ ਪੈਪ 'ਚ ਜਮ੍ਹਾਂ ਹੋ ਜਾਂਦੇ ਨੇ ਇਹ ਭਾਫ ਬਣ ਕੇ। ਉਹਦੇ ਜਿਹੜੇ ਹਲਕੇ ਮੋਲੀਕਿਊਲ ਹੁੰਦੇ ਨੇ, ਉਹ ਉੱਪਰ ਚਲੇ ਜਾਂਦੇ ਨੇ ਤੇ ਜਿਹੜੇ ਭਾਰੇ ਹੁੰਦੇ ਨੇ, ਉਹ ਥੱਲੇ ਰਹਿ ਜਾਂਦੇ ਨੇ, ਯਾਨੀ ਕਿ ਜਮ੍ਹਾਂ ਹੋਣੇ ਸ਼ੁਰੂ ਹੋ ਜਾਂਦੇ ਨੇ। ਪਹਿਲੇ ਨੰਬਰ ਤੇ ਜਿਹੜੀ ਸਭ ਤੋਂ ਉੱਪਰ ਗੈਸ ਹੁੰਦੀ ਆ, ਉਹਨੂੰ ਕਹਿੰਦੇ ਨੇ ਪੈਟਰੋਲੀਅਮ ਗੈਸ। ਇਹ ਤੋਂ ਸਿਲੰਡਰ ਭਰੇ ਜਾਂਦੇ ਨੇ, ਜਿਹੜੀ ਘਰਾਂ 'ਚ ਗੈਸ ਵਰਤੀ ਜਾਂਦੀ ਹੈ। ਦੂਜੇ ਨੰਬਰ ਤੇ ਆ ਜਾਂਦਾ ਆਪਣੇ ਗੈਸੋਲੀਨ, ਇਹ ਯਾਨੀ ਕਿ ਪੈਟਰੋਲ, ਜਿਹੜਾ ਆਪਾਂ ਪੈਟਰੋਲ ਵਰਤਦੇ ਹਾਂ। ਤੀਜੇ ਨੰਬਰ ਤੇ ਆ ਜਾਂਦੀ ਹੈ ਨੈਫਟਾ, ਪਲਾਸਟਿਕ ਬਣਾਉਣ ਲਈ ਇਹਦੀ ਵਰਤੋਂ ਕੀਤੀ ਜਾਂਦੀ ਆ। ਫਿਰ ਆ ਜਾਂਦੀ ਆ ਪੈਰਾਫਿਨ, ਇਹ ਤੋਂ ਮਿੱਟੀ ਦਾ ਤੇਲ ਤਿਆਰ ਕਰਿਆ ਜਾਂਦਾ। ਫਿਰ ਆ ਜਾਂਦਾ ਡੀਜ਼ਲ, ਜਿਸ ਤੋਂ ਤੁਹਾਨੂੰ ਪਤਾ ਗੱਡੀਆਂ ਚਲਾਈਆਂ ਜਾਂਦੀਆਂ ਨੇ। ਫਿਰ ਆ ਜਾਂਦਾ ਫਿਊਲ ਆਇਲ, ਜਿਹਦੇ ਨਾਲ ਜਿਹੜਾ ਫੈਕਟਰੀਆਂ ਦੇ ਵਿੱਚ ਵਰਤਿਆ ਜਾਂਦਾ। ਫਿਰ ਆ ਜਾਂਦਾ ਲੁਬਰੀਕੇਟਿੰਗ ਆਇਲ ਤੇ ਉਸ ਤੋਂ ਬਾਅਦ ਆ ਜਾਂਦਾ ਬਿਟਮ। ਜਿਹੜਾ ਬਿਟਮ ਹੁੰਦਾ, ਇਹ ਸੜਕਾਂ ਬਣਾਉਣ ਦੇ ਵਿੱਚ ਵਰਤਿਆ ਜਾਂਦਾ। ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।